ਹੱਕਾਂ ਲਈ ਤਾਂ ਲੜਨਾ ਪੈਣਾ। ਲੈ ਗਏ ਤੇਰੀ ਪੈਨਸ਼ਨ ਲੁੱਟ ਕੇ, ਜੋ ਹੋ ਚੁੱਕਿਆ। ਲੈ ਗਏ ਤੇਰੀ ਪੈਨਸ਼ਨ ਲੁੱਟ ਕੇ, ਡੀਏ ਭੱਤੇ ਲੈ ਗਏ ਪੁੱਟ ਕੇ। ਲੈ ਗਏ ਤੇਰੀ ਪੈਨਸ਼ਨ ਲੁੱਟ ਕੇ, ਡੀਏ ਭੱਤੇ ਲੈ ਗਏ ਪੁੱਟ ਕੇ, ਬਾਕੀ ਸਭ ਨੂੰ ਛੇਤੀ ਹੱਥ ਪੈਣਾ। ਬਾਕੀ ਸਭ ਨੂੰ ਛੇਤੀ ਹੱਥ ਪੈਣਾ, ਹੱਕਾਂ ਲਈ ਤਾਂ ਲੜਨਾ ਪੈਣਾ। ਕੱਚਾ ਪੱਕਾ ਕੋਈ ਨਹੀਂ ਕੀਤਾ, ਕੱਚਾ ਪੱਕਾ ਕੋਈ ਨਹੀਂ ਕੀਤਾ, ਉਹ ਤਾਂ ਪਾਟਾ ਝੱਗਾ ਹੀ ਸੀਤਾ।
ਵਾਹ।
ਕੱਚਾ ਪੱਕਾ ਕੋਈ ਨਹੀਂ ਕੀਤਾ, ਉਹ ਤਾਂ ਪਾਟਾ
ਉਹ ਲਿਆ।
ਉਹ ਗ੍ਰੀਨ ਵੀ ਲਿਆਉਣੀ,
ਗ੍ਰੀਨ ਲਿਆ।
ਲੀਰਾਂ ਕਦੇ ਨਹੀਂ ਬਣਦੀਆਂ ਗਹਿਣਾ।
ਕਿਆ ਬਾਤ ਹੈ।
ਘਰ ਬਹਿਣਾ, ਹੱਕ ਕੀ ਲੈਣਾ, ਹੱਕਾਂ ਖਾਤਰ ਤੇ ਲੜਨਾ ਹੀ ਪੈਣਾ।